ਇੱਕ ਦਿਨ ਸਭ ਨੇ ਤੁਰ ਜਾਣਾ, ਚਾਹੇ ਲੱਖ ਕਰੀਏ ਫਰਿਆਦਾਂ, ਦਿਲ ਮਿਲਿਆਂ ਦੇ ਮੇਲੇ ਇੱਥੇ, ਵਿਛੜ ਗਿਆਂ ਦੀਆਂ ਯਾਦਾਂ। ਜੀ ਹਾਂ ਦੋਸਤੋ, ਅਸੀਂ ਅੱਜ ਗੱਲਬਾਤ ਕਰਨ ਜਾ ਰਹੇ ਹਾਂ ਉਸ ਲੈਜੈਂਡਰੀ ਕਲਾਕਾਰ ਦੀ ਬੁਲੰਦ ਆਵਾਜ਼ ਦੀ, ਜਿਸ ਨੇ ਪੰਜਾਬੀ ਗੀਤਾਂ ਨੂੰ ਇੱਕ ਆਪਣੀ ਆਵਾਜ਼ ਦੇ ਕੇ ਇੱਕ ਵੱਖਰੀ ਪਹਿਚਾਣ ਦਿੱਤੀ। ਜੀ ਮੇਰੀ ਮੁਰਾਦ ਲੈਜੈਂਡਰੀ ਗਾਇਕ ਮਨਿੰਦਰ ਮੰਗਾ ਜੀ ਦੀ ਅਸੀਂ ਅੱਜ ਗੱਲਬਾਤ ਕਰਾਂਗੇ ਆਪਣੀ biography ਦੇ ਵਿੱਚ। ਕਿੱਥੇ ਉਹਨਾਂ ਦਾ ਜਨਮ ਹੋਇਆ ਤੇ ਗਾਇਕੀ 'ਚ ਕਿੰਨਾ ਸਟਰਗਲ ਕੀਤਾ ਤੇ ਕਿਵੇਂ ਉਹਨਾਂ ਦੀ ਮੌਤ ਹੋਈ। ਤੁਸੀਂ ਸਾਡੇ ਨਾਲ ਜੁੜਿਓ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਪੰਜਾਬ ਨਾਲ ਸੰਬੰਧਿਤ ਅਤੇ ਹੋਰ ਵੀ ਗਾਇਕਾਂ ਦੇ ਸੰਬੰਧਿਤ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ। ਆਓ ਸ਼ੁਰੂ ਕਰਦੇ ਹਾਂ ਮਨਿੰਦਰ ਮੰਗਾ ਦੇ ਜੀਵਨ ਉੱਤੇ ਉਹਨਾਂ ਦੀ ਯਾਦਾਂ ਦੇ ਸੰਬੰਧ ਦੇ ਵਿੱਚ ਗੱਲਬਾਤ। ਮੰਗਾ ਦਾ ਜਨਮ 13 ਅਕਤੂਬਰ ਪਿੰਡ ਖਿਜਰਾਬਾਦ ਮੋਹਾਲੀ ਵਿੱਚ ਹੋਇਆ ਸੀਗਾ। ਉਹਨਾਂ ਦੇ ਪਿਤਾ ਦਾ ਨਾਮ ਸੁਰਜੀਤ ਸਿੰਘ ਸੀਗਾ। ਉਹਨਾਂ ਦੀ ਜੇਕਰ ਪਹਿਲੀ ਟੇਪ ਦੀ ਗੱਲਬਾਤ ਕਰੀਏ ਤਾਂ 2001 ਦੇ ਵਿੱਚ ਉਹਨਾਂ ਨੇ ਪਹਿਲੀ ਟੇਪ ਕੀਤੀ ਸੀ ਸਹੁਰਿਆਂ ਦੀ ਮੁੰਦਰੀ, ਜੋ ਕਾਫੀ ਉਸ ਸਮੇਂ ਹਿੱਟ ਹੋਈ ਸੀ ਅਤੇ ਮਨਿੰਦਰ ਮੰਗਾ ਨੂੰ ਇੱਕ ਵੱਖਰੀ ਪਹਿਚਾਣ ਦਿੱਤੀ ਸੀਗੀ। ਮਨਿੰਦਰ ਮੰਗਾ ਸਿੱਖ ਧਰਮ ਦੇ ਨਾਲ ਬਿਲੋਂਗ ਕਰਦੇ ਨੇ ਅਤੇ ਉਹਨਾਂ ਨੂੰ ਜਿਹੜੇ ਗਾਇਕੀ ਦੀ ਲਗਨ ਲੱਗੀ ਸੀ, ਉਹ ਉਹਨਾਂ ਦੇ ਸਕੂਲ ਤੋਂ ਹੀ ਲੱਗੀ ਸੀ। ਜਦੋਂ ਸਕੂਲ ਦੇ ਵਿੱਚ ਬਾਲ ਕਲਾਕਾਰ ਦਾ ਜਿਹੜਾ ਸ਼ਨੀਵਾਰ ਦਿਨ ਪ੍ਰੋਗਰਾਮ ਹੁੰਦਾ ਸੀ, ਉਹਦੇ ਵਿੱਚ ਮਨਿੰਦਰ ਮੰਗਾ ਪਾਰਟੀਸਪੇਟ ਕਰਦੇ ਸੀ ਅਤੇ ਹੋਰ ਵੀ ਜੋ ਫੰਕਸ਼ਨ ਹੁੰਦੇ ਸੀ, ਉਹਨਾਂ 'ਚ ਮਨਿੰਦਰ ਮੰਗਾ ਗੀਤ ਗਾਇਆ ਕਰਦੇ ਸੀ ਅਤੇ ਉੱਥੋਂ ਹੀ ਉਹਨਾਂ ਨੇ ਸਕੂਲਾਂ ਵਿੱਚ ਆਪਣਾ ਗਾਣਾ ਜਾਰੀ ਰੱਖਿਆ ਅਤੇ ਬਰੀਕੀਆਂ ਗਾਇਕੀ ਦੀ ਸਿੱਖ ਕੇ ਉਹਨਾਂ ਨੇ ਪਹਿਲੀ ਟੇਪ ਕੀਤੀ, ਜੋ ਕਾਫੀ ਮਕਬੂਲ ਹੋਈ। ਮਨਿੰਦਰ ਮੰਗਾ ਜੀ ਦੇ ਜੇ ਚੁਣਿੰਦਾ ਟੇਪਾਂ ਦੀ ਗੱਲਬਾਤ ਕਰੀਏ ਤਾਂ ਪੂਣੀਆਂ ਮੈਂ ਚਾਰ ਕੱਟੀਆਂ, ਗੇੜਾ ਪੰਜਵਾਂ ਗਲੀ 'ਚ ਸੋਹਣੇ ਯਾਰ ਦਾ, ਕਾਫੀ ਜਿਹੜਾ ਹਿੱਟ ਗੀਤ ਹੋਇਆ ਸੀ। 2004 ਦੇ ਵਿੱਚ ਕੈਸਟ ਆਈ ਸੀ, ਮਨਿੰਦਰ ਮੰਗਾ ਨੂੰ ਇੱਕ ਵੱਖਰੀ ਪਹਿਚਾਣ ਦਿੱਤੀ। ਡੀਜੇ ਅਖਾੜਿਆਂ ਦੀ ਅਤੇ ਟਰੈਕਟਰਾਂ ਦੇ ਉੱਤੇ ਇਹ ਗੀਤ ਕਾਫੀ ਵੱਜਿਆ ਸੀਗਾ। ਉਸ ਤੋਂ ਬਾਅਦ ਜਿਪਸੀ ਕੈਸਟ ਦੇ ਵਿੱਚ ਇੱਕ ਗੀਤ ਆਇਆ ਸੀ ਮਨਿੰਦਰ ਮੰਗਾ ਜੀ ਦਾ, ਜਿਸ ਗੀਤ ਦਾ ਨਾਮ ਸੀ ਜੇ ਮੇਰਾ ਵੱਸ ਚੱਲੇ ਜੀਣ ਜੋਗੀਏ, ਮੈਂ ਚੰਨ ਤਾਰਿਆਂ ਦੇ ਉੱਤੇ ਲਿਖ ਆਵਾਂ ਤੇਰਾ ਨਾਮ, ਕਾਫੀ ਜਿਹੜਾ ਹਿੱਟ ਗਿਆ ਸੀ। ਮਨਿੰਦਰ ਮੰਗਾ ਨੇ ਹੁਣ ਤੱਕ ਆਪਣੀ ਜ਼ਿੰਦਗੀ ਦੀਆਂ 10 ਤੋਂ 12 ਟੇਪਾਂ ਕੀਤੀਆਂ ਨੇ, ਉਹ ਕਾਫੀ ਜ਼ਿਆਦਾ ਹਿੱਟ ਗਈਆਂ ਨੇ। ਮਨਿੰਦਰ ਮੰਗਾ ਜੀ ਦੇ ਜੇਕਰ ਆਪਾਂ ਪਰਿਵਾਰਕ ਗੱਲ ਕਰੀਏ ਤਾਂ ਮਨਿੰਦਰ ਮੰਗਾ ਜੀ ਦੀ ਧਰਮ ਪਤਨੀ ਦਾ ਨਾਮ ਪਰਮਜੀਤ ਕੌਰ ਪੰਮੀ ਆ ਅਤੇ ਉਹਨਾਂ ਦੇ ਦੋ ਬੱਚੇ, ਦੋ ਕੁੜੀਆਂ ਹਨ ਅਤੇ ਉਹਨਾਂ ਦੇ ਪਿਤਾ ਜੀ ਵੀ ਇਸ ਸਮੇਂ ਸੰਸਾਰ ਵਿੱਚ ਨਹੀਂ। ਉਹਨਾਂ ਦੀ 2016 ਦੇ ਵਿੱਚ ਜਿਹੜੀ ਸੀ ਉਹ ਡੈਥ ਹੋ ਗਈ ਸੀ ਅਤੇ ਪਿਤਾ ਜੀ ਦੇ ਗੁਜ਼ਰ ਜਾਣ ਤੋਂ ਬਾਅਦ ਹੀ 3 ਸਾਲਾਂ ਬਾਅਦ ਮਨਿੰਦਰ ਮੰਗਾ ਜੀ ਵੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ। ਮਨਿੰਦਰ ਮੰਗਾ ਜੀ ਆਪਣੇ ਲੀਵਰ ਦੀ ਭਿਆਨਕ ਬਿਮਾਰੀ ਨਾਲ ਜੂਝ ਰਹੇ ਸੀ ਅਤੇ ਉਹਨਾਂ ਦਾ PGI ਦੇ ਵਿੱਚ ਇਲਾਜ ਚੱਲਦਾ ਸੀ। ਇਲਾਜ ਦੌਰਾਨ ਹੀ 19 ਫਰਵਰੀ 2019 ਨੂੰ ਚੰਡੀਗੜ੍ਹ ਦੇ PGI ਵਿੱਚ ਮਨਿੰਦਰ ਮੰਗਾ ਦੀ ਜਿਹੜੀ ਡੈਥ ਹੋ ਗਈ ਸੀ ਅਤੇ ਉਹ ਪਿੱਛੇ ਪੰਜਾਬੀ ਸਰੋਤੇ ਆਪਣੀ ਯਾਦਾਂ ਦੇ ਗਏ ਸੀਗੇ ਅਤੇ ਉਹਨਾਂ ਦੇ ਗੀਤ ਅੱਜ ਵੀ ਜੇ ਕੋਈ ਸੁਣਦਾ ਹੈ ਤਾਂ ਕਾਫੀ ਮਨਿੰਦਰ ਮੰਗਾ ਨੂੰ ਮਿਸ ਕਰਦਾ, ਯਾਦ ਕਰਦਾ ਹੈ। ਮਨਿੰਦਰ ਮੰਗਾ ਦੀ biography ਜੇਕਰ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ Shamsher Rajpura ਤੇ ਬੈਲ ਆਈਕਨ ਨੂੰ ਦਬਾ ਦਿਓ।